ਬਾਈ ਜੀ, ਜਦ ਡਿਵੀਜ਼ਨ ਹੋਈ ਹੈ ਨਾ, ਤਾਂ ਸਵਾਲ ਬਹੁਤ ਕਮਾਲ ਦੇ ਨੇ, ਮੈਂ ਜਵਾਬ ਦੇਣਾ ਆਪਣਾ ਫਰਜ਼ ਸਮਝਦਾ। ਡਿਵੀਜ਼ਨ ਹਿੰਦੁਸਤਾਨ ਦੀ ਨਹੀਂ ਹੋਈ, ਡਿਵੀਜ਼ਨ ਪੰਜਾਬ ਦੀ ਹੋਈ ਹੈ। ਤਿੰਨ ਹਿੱਸੇ ਪੰਜਾਬ ਪਾਕਿਸਤਾਨ 'ਚ ਪਿਆ। ਮੇਰੇ ਉਸਤਾਦ ਜੀ ਉਹ ਪਾਕਿਸਤਾਨ ਤੋਂ ਨੇ, ਠੀਕ ਹੈ ਜੀ, ਮੁਸਤਫਾ ਕੁਰੈਸ਼ੀ ਸਾਹਿਬ। ਮੈਂ ਲਾਹੌਰ ਗਿਆ ਸੀ ਜਦ ਫਿਲਮ ਬਣ ਰਹੀ ਸੀ, ਬੜੀ ਹਿੱਟ ਫਿਲਮ ਉਹਨਾਂ ਦੀ ਹੋਈ ਹੈ ਮੌਲਾ ਜੱਟ। ਉਦੋਂ ਮੈਂ ਮਿਲਿਆ ਸੀ, ਸੁਲਤਾਨ ਜੀ ਵੀ ਸੀਗੇ ਤੇ ਸਾਡੀਆਂ ਬਹੁਤ ਕਮਾਲ ਦੀ ਐਕਟਰਸ ਰੰਜੁਮਨ ਵਗੈਰਾ, ਆਸੀਆ ਵਗੈਰਾ ਸਾਰੇ ਸੀ। ਤੇ ਜਿਹੜੀ ਤੁਸੀਂ ਹੁਣ ਉਹ ਗੱਲ ਕੀਤੀ ਹੈ, ਗੱਲ ਸਿਰਫ ਇੰਨੀ ਹੈ ਵੀ ਉਹ ਪੰਜਾਬ ਉੱਥੇ ਦਾ ਰਹਿ ਗਿਆ। ਤੇ ਮੈਂ ਉੱਥੇ ਜਾ ਕੇ ਦੇਖਿਆ ਕਿ ਜੱਟਾਂ ਕੋਲ ਜੀ ਪੱਚੀ ਸੌ ਏਕੜ ਜ਼ਮੀਨ, ਤਿੰਨ ਹਜ਼ਾਰ ਕਿੱਲੇ ਜ਼ਮੀਨ, ਚਾਰ ਹਜ਼ਾਰ ਕਿੱਲੇ ਜ਼ਮੀਨ, ਘੋੜੀਆਂ, ਕੁੱਕੜ, ਉਹ ਪੁਰਾਣਾ ਗੱਲ, ਉਹੀ ਬਾਤ। ਉਹ ਕੁਛ ਮੈਂ ਆਪਣੇ ਪਰਿਵਾਰਾਂ 'ਚ ਹੰਢਾਇਆ, ਆਪਣੀ ਫੈਮਿਲੀ 'ਚ ਹੰਢਾਇਆ। ਮੇਰੇ ਫਾਦਰ ਬੜੇ ਵੱਡੇ ਸ਼ਿਕਾਰੀ ਸੀ, ਹੰਟਰ ਸੀਗੇ। ਮੈਨੂੰ ਇਹ ਸੀਗਾ ਕਿ ਇਹ ਕਲਚਰ ਸਾਡਾ ਇੱਕ ਹੈ, ਆਪਾਂ ਨੂੰ ਪੰਜਾਬੀ ਫਿਲਮਾਂ 'ਚ ਪੰਜਾਬ 'ਚ ਦਿਖਾਈਏ। ਸੋ ਪਹਿਲੀ ਫਿਲਮ ਜਿਹੜੀ ਬਣੀ ਉਹ ਪੰਜ ਦਰਿਆ ਬਣੀ ਉੱਨੀ ਸੌ ਤਿਹੱਤਰ ਦੇ ਵਿੱਚ, ਮੈਂ ਉਹਦੇ 'ਚ ਟਾਂਗੇ ਵਾਲੇ ਦਾ ਰੋਲ ਕੀਤਾ ਸੀ। ਫਿਰ ਦੂਜੀ ਫਿਲਮ ਬਣੀ ਅਣਖ ਜੱਟਾਂ ਦੀ, ਵਿੱਚ ਮੇਰੇ ਫਾਦਰ ਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ। ਉਹ ਕਹਿੰਦੇ ਇਹ ਕਿਹੜਾ ਕੰਮ ਹੈ, ਕਿਉਂਕਿ ਉਸ ਵੇਲੇ ਆਹ ਬੜਾ ਹੁੰਦਾ ਸੀ ਜੀ, ਤੁਸੀਂ ਵੱਡੀ ਫੈਮਿਲੀ ਜੋ ਜੱਟਾਂ ਦੀ ਫੈਮਿਲੀ, ਕੁੜੀਆਂ ਤੇ ਮੁੰਡੇ ਨਹੀਂ ਜਾਣਗੇ ਜੀ। ਬਟ ਹੁਣ ਉਹ ਗੱਲ ਚਲੀ ਗਈ। ਅਣਖ ਜੱਟਾਂ ਦੀ ਹੂ ਬਹੂ ਫਿਲਮ ਹੋਈ ਹੈ ਜਦ ਕਿ ਉਹ ਪੰਜਾਬ ਆਪਣੇ ਕੋਲ ਨਹੀਂ ਰਹਿ ਗਿਆ, ਉਹ ਪੰਜਾਬ ਉੱਧਰ ਸੀ। ਸੋ ਮੇਰਾ ਖਿਆਲ ਉਹ ਫਿਲਮਾਂ ਇਸ ਕਰਕੇ ਹਿੱਟ ਹੋਈਆਂ, ਇਸ ਕਰਕੇ ਚੱਲੀਆਂ ਕਿ ਸਾਨੂੰ ਸਾਡਾ ਪਿਛੋਕੜ ਯਾਦ ਆਇਆ ਉਹਦੇ ਵਿੱਚ। ਤੁਸੀਂ ਸਾਰੇ ਨੇ ਦੇਖੀਆਂ ਹੀ ਹੈ ਜੀ, ਮੇਰੀ ਯੰਗ ਡੇਜ਼ ਦੀ ਗੱਲ ਹੈ। ਪਰ ਮੈਂ ਸਮਝਦਾ ਕਿ ਉਸ ਤਰ੍ਹਾਂ ਦੀ ਫਿਲਮਾਂ ਬਹੁਤ ਜ਼ਰੂਰੀ ਨੇ, ਕਿਉਂਕਿ ਅੱਜ ਵੀ ਜੇ ਪੰਜਾਬ ਨੂੰ ਆਪਾਂ ਵਾਪਸ ਲਿਆਉਣਾ ਹੈ, ਜਿਹੜਾ ਬੰਦਾ, ਮੈਂ ਹੁਣ ਗੱਲ ਆਪਾਂ ਕਰਕੇ ਹਟੇ ਸੀ ਉਦੋਂ ਜਦ ਮੈਂ ਆ ਕੇ ਸਟੇਜ ਤੇ ਚੜ੍ਹਿਆ ਸੀ, ਵੀ ਜਿਹੜਾ ਬੰਦਾ ਆਪਣਾ ਪਿਛੋਕੜ ਭੁੱਲ ਗਿਆ, ਆਪਣੀ ਆਪਣੀ ਨਸਲ ਹੀ ਭੁੱਲ ਗਿਆ, ਆਪਣੇ ਵੱਡ ਵਡੇਰਿਆਂ ਨੂੰ ਹੀ ਭੁੱਲ ਗਿਆ। ਤੁਸੀਂ ਪਾਕਿਸਤਾਨ 'ਚ ਅੱਜ ਵੀ ਜਾਓ, ਪਿੰਡਾਂ ਦੇ ਵਿੱਚ ਤੁਹਾਨੂੰ ਕੱਚੇ ਘਰ ਮਿਲਣਗੇ ਜੀ, ਢਾਣੀਆਂ ਜਿਹਨੂੰ ਆਪਾਂ ਕਹਿੰਦੇ ਹਾਂ। ਤੁਸੀਂ ਉਹਨਾਂ 'ਚ ਕੂਲਰ ਲਾ ਲਓ ਤੇ ਉਹ ਕੂਲਰ ਏਸੀ ਨਾਲੋਂ ਵੱਧ ਕੰਮ ਕਰਦਾ ਗਰਮੀਆਂ ਦੇ ਵਿੱਚ। ਅੱਜ ਵੀ ਉੱਥੇ ਘੋੜੀਆਂ ਕੁੱਕੜ ਲੜਾਉਂਦੇ ਨੇ। ਬੇਸ਼ੱਕ ਬੱਚੇ ਪੜ੍ਹ ਲਿਖ ਗਏ ਨੇ, ਪਰ ਸ਼ਾਮ ਨੂੰ ਚਾਦਰਾ ਕੁੜਤਾ ਪਾ ਕੇ, ਪਜਾਮਾ ਕੁੜਤਾ ਪਾ ਕੇ ਉਹ ਆਪਣੇ ਬੰਬੀਆਂ ਤੇ ਬਹਿੰਦੇ ਨੇ। ਸੋ I think ਤੁਹਾਡੀ ਗੱਲ ਬਿਲਕੁਲ ਠੀਕ ਹੈ, ਉਹ ਦੌਰ ਆ ਜਾਣਾ ਜੀ ਦੁਬਾਰਾ ਫੇਰ, ਕਿਉਂਕਿ ਉਹ ਅੰਗਰੇਜ਼ੀ ਦੀ ਕਹਾਵਤ ਹੈ, what come goes around comes around, ਠੀਕ ਹੈ। ਉਹ ਦੌਰ ਦੀ ਫਿਲਮ ਹੁਣ ਅਜੇ ਅਸੀਂ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਦੇਵ ਖਰੋੜ ਵੀ ਹੈਗਾ, ਗੁੱਗੂ ਜੀ ਵੀ ਹੈਗੇ ਆ ਤੇ ਮੈਂ ਵੀ ਹੈਗਾ। ਤੇ ਉਹ ਦੁਬਾਰਾ ਇੱਕ ਉਹ ਜਿਹੜਾ ਬਣ ਰਿਹਾ ਐਕਸਪੈਰੀਮੈਂਟ, ਤੇ ਮੈਨੂੰ ਲੱਗਦਾ ਕਿ ਉਹ ਇੱਕ ਚੰਗੇ ਡਾਇਰੈਕਟਰ ਦੇ ਹੱਥ ਚਾਹੀਦਾ, ਚੰਗੇ ਰਾਈਟਰ ਤੇ ਡਾਇਰੈਕਟਰ ਦੇ ਹੱਥ। ਜੇ ਆਪਾਂ ਪੁਰਾਣੀਆਂ ਫਿਲਮਾਂ ਬਣਾਉਣੀਆਂ, ਆਪਾਂ ਨੂੰ ਬਹੁਤ ਨਫੀਸ ਜਿਹੜੇ ਰਾਈਟਰ ਜਿਹੜੇ ਨੇ ਉਹ ਚਾਹੀਦੇ ਨੇ। ਹੁਣ ਤੁਸੀਂ ਮੌਲਾ ਜੱਟ ਦੁਬਾਰਾ ਬਣੀ ਹੈ, ਦੇਖੀ ਹੋਗੀ, ਸੌ ਸੌ ਕਰੋੜ ਦੋ ਸੌ ਕਰੋੜ ਦਾ ਬਿਜ਼ਨਸ ਕਰਦੇ ਉਹ, ਇਸ ਕਰਕੇ ਕਿ ਉਹਨਾਂ ਨੇ ਆਪਣਾ ਪਿਛੋਕੜ ਨਹੀਂ ਛੱਡਿਆ, ਉਹਨਾਂ ਨੇ ਦੁਬਾਰਾ ਰੀਜਨਰੇਟ ਕਰਕੇ ਉਹ ਸਾਰੀਆਂ ਫਿਲਮਾਂ ਬਣਾ ਰਹੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਆਪਾਂ ਨੂੰ ਆਪਣਾ ਪਿਛੋਕੜ ਕਦੇ ਨਹੀਂ ਭੁੱਲਣਾ ਚਾਹੀਦਾ ਤੇ ਯਾਦ ਕਰਕੇ ਆਉਣਾ ਚਾਹੀਦਾ। ਹੁਣੇ ਹੀ ਪਿੱਛੇ ਮੌੜ ਪਿਕਚਰ ਆਈ ਸੀ, ਨਹੀਂ ਚੱਲੀ, ਕੁਛ ਨਾ ਕੁਛ ਤਾਂ ਸੀਗਾ ਉਸ ਫਿਲਮ ਦੇ ਵਿੱਚ ਜਿਹੜੀ ਨਹੀਂ ਚੱਲੀ, ਹਾਲਾਂਕਿ ਐਡਾ ਵੱਡਾ ਸਬਜੈਕਟ। ਸੋ I think ਬਹੁਤ ਜ਼ਰੂਰੀ ਹੈ ਆਪਣੇ ਵੱਡ ਵਡੇਰਿਆਂ ਨੂੰ ਯਾਦ ਕਰਕੇ, ਆਪਣੇ ਪੁਰਖਾਂ ਨੂੰ ਯਾਦ ਕਰਕੇ ਆਪਾਂ ਆਪਣੇ ਆਉਣ ਵਾਲੀ ਨਸਲ ਨੂੰ ਦੱਸੀਏ ਕਿ ਆਪਾਂ ਬੇਸਿਕਲੀ ਕੀ ਹੈਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।